ਸਤਿ ਸ਼੍ਰੀ ਅਕਾਲ ਦੋਸਤੋ। ਆਮ ਕਰਕੇ ਅਸੀਂ ਜੀਵਨ ਵਿੱਚ ਉਹਨਾਂ ਚੀਜ਼ਾਂ ਬਾਰੇ ਜ਼ਿਆਦਾ ਸੋਚਦੇ ਹਾਂ ਜਿਹੜੀਆਂ ਚੀਜ਼ਾਂ ਸਾਨੂੰ ਜੀਵਨ ਵਿੱਚ ਪ੍ਰਾਪਤ ਨਹੀਂ ਹੋਈਆਂ, ਤੇ ਉਹਨਾਂ ਬਾਰੇ ਸੋਚ-ਸੋਚ ਕੇ ਝੂਰਦੇ ਰਹਿੰਦੇ ਹਾਂ, ਚਿੰਤਾ ਕਰਦੇ ਹਾਂ। ਪਰ ਜੇਕਰ ਅਸੀਂ ਆਪਣੇ ਸੋਚਣ ਦਾ ਨਜ਼ਰੀਆ ਬਦਲ ਕੇ ਉਹਨਾਂ ਚੀਜ਼ਾਂ ਬਾਰੇ ਸੋਚੀਏ ਜੋ ਚੀਜ਼ਾਂ ਪਰਮਾਤਮਾ ਨੇ ਸਾਨੂੰ ਜੀਵਨ ਵਿੱਚ ਬਖਸ਼ਿਸ਼ ਕੀਤੀਆਂ ਹਨ, ਤਾਂ ਅਸੀਂ ਅਹਿਸਾਸ ਕਰਾਂਗੇ ਕਿ ਸਾਡੇ ਕੋਲ ਜੀਵਨ ਦੇ ਵਿੱਚ ਅਣਗਿਣਤ ਚੀਜ਼ਾਂ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ ਖੁਸ਼ ਰਹਿਣ ਦੇ ਲਈ। ਉਹਦੇ ਮੁਕਾਬਲੇ ਜੋ ਕਮੀਆਂ ਨੇ, ਜੋ ਘਾਟਾਂ ਨੇ ਜੀਵਨ ਦੇ ਵਿੱਚ, ਉਹ ਤਾਂ ਸਿਰਫ ਦੋ ਚਾਰ ਨੇ। ਅਗਰ ਅਸੀਂ ਆਪਣੇ ਮਨੁੱਖਾ ਜੀਵਨ ਦੀ ਗੱਲ ਕਰੀਏ ਤਾਂ ਅਗਰ ਸਾਡੇ ਸਿਰ ਤੇ ਛੱਤ ਹੈ, ਖਾਣ ਲਈ ਦੋ ਜਾਂ ਤਿੰਨ ਵਕਤ ਦੀ ਰੋਟੀ ਹੈ, ਪਹਿਨਣ ਲਈ ਕੱਪੜਾ ਹੈ, ਤਾਂ ਇਹ ਵੀ ਬਹੁਤ ਵੱਡੀ ਨਿਆਮਤ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਕੋਲ ਉਹਨਾਂ ਨੂੰ ਇਹ ਵੀ ਪ੍ਰਾਪਤ ਨਹੀਂ ਹੈ। ਤੇ ਅਸੀਂ ਜਿਸ ਜੀਵਨ ਨੂੰ ਅਸੀਂ ਜਿਉ ਰਹੇ ਹਾਂ, ਜਿਸ ਜੀਵਨ ਤੋਂ ਅਸੀਂ ਨਾ ਖੁਸ਼ ਹਾਂ, ਹੋ ਸਕਦਾ ਹੈ ਬਹੁਤ ਸਾਰੇ ਲੋਕਾਂ ਦਾ ਅਜਿਹਾ ਜੀਵਨ ਜਿਉਣਾ ਸੁਪਨਾ ਹੋਵੇ। ਤੇ ਅਗਰ ਇਸ ਸਰੀਰ ਦੀ ਗੱਲ ਕਰੀਏ, ਸਾਡੇ ਕੋਲ ਹੱਥ ਨੇ, ਅਸੀਂ ਆਪਣੇ ਪੈਰਾਂ ਤੇ ਖੜ੍ਹੇ ਹੋ ਸਕਦੇ ਹਾਂ, ਚੱਲ ਸਕਦੇ ਹਾਂ, ਅਸੀਂ ਬੋਲ ਸਕਦੇ ਹਾਂ, ਅੱਖਾਂ ਨਾਲ ਦੇਖ ਸਕਦੇ ਹਾਂ, ਕੰਨਾਂ ਨਾਲ ਸੁਣ ਸਕਦੇ ਹਾਂ। ਤਾਂ ਤੁਸੀਂ ਆਪਣੇ ਆਲੇ ਦੁਆਲੇ ਨਿਗਾਹ ਮਾਰਿਓ, ਬਹੁਤ ਸਾਰੇ ਲੋਕ ਐਸੇ ਨੇ ਜਿਨ੍ਹਾਂ ਨੂੰ ਹੱਥ ਨਹੀਂ ਹੈ, ਜੋ ਆਪਣੇ ਪੈਰਾਂ ਤੇ ਖੜ੍ਹੇ ਨਹੀਂ ਹੋ ਸਕਦੇ, ਜੋ ਬੋਲ ਨਹੀਂ ਸਕਦੇ, ਜੋ ਦੇਖ ਨਹੀਂ ਸਕਦੇ, ਜੋ ਸੁਣ ਨਹੀਂ ਸਕਦੇ। ਸੋ ਜੀਵਨ ਵਿੱਚ ਜੋ ਚੀਜ਼ਾਂ, ਜੋ ਨਿਆਮਤਾਂ ਬਖਸ਼ੀਆਂ ਨੇ, ਉਹਨਾਂ ਬਾਰੇ ਸ਼ੁਕਰਾਨਾ ਕਰੀਏ। ਜੋ ਥੋੜ੍ਹਾਂ ਨੇ, ਕਮੀਆਂ ਨੇ, ਘਾਟਾਂ ਨੇ, ਉਹ ਦੋ ਚਾਰ ਕੇ ਨੇ, ਉਹਨਾਂ ਨੂੰ ਛੱਡ ਦਈਏ। ਸੋ ਗੁਰਬਾਣੀ ਦੇ ਵਿੱਚ, ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਫਰਮਾਨ ਕਰਦੇ ਹਨ, ਦਸ ਵਸਤੂ ਲੈ ਪਾਛੇ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ, ਏਕ ਬੀਨਾ ਦੇ ਦਸ ਵੀ ਹਰਲੇ ਤੋ ਮੋੜਾ ਕੋ ਕਹਾਂ ਕਰੇ। ਸੋ ਜਿਸ ਪਰਮਾਤਮਾ, ਵਾਹਿਗੁਰੂ, ਅੱਲਾ, ਰੱਬ, ਗੋਡ, ਜਿਸ ਵੀ ਰੂਪ 'ਚ ਅਸੀਂ ਉਹਨੂੰ ਮੰਨਦੇ ਹਾਂ, ਉਹਨੇ ਜੋ ਬਖਸ਼ਿਸ਼ ਕੀਤਾ ਹੈ ਉਹਦਾ ਸ਼ੁਕਰਾਨਾ ਕਰੀਏ, ਸ਼ਿਕਾਇਤਾਂ ਨੂੰ ਛੱਡ ਕੇ ਸ਼ੁਕਰਗੁਜ਼ਾਰ ਹੋਈਏ। ਸਤਿ ਸ਼੍ਰੀ ਅਕਾਲ।